ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ, ਤੇ ਇਸ ਟਾਈਮ ਬੜੀ ਹੀ ਮੰਦਭਾਗੀ ਜਿਹੜੀ ਖਬਰ ਹੈ ਪਿੰਡ Dakala ਰੂਪਨਗਰ ਦੇ ਵਿੱਚ ਦੇਖਣ ਨੂੰ ਮਿਲੀ ਹੈ, ਤੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੀ ਜਿਹੜੀ ਪੂਰੀ ਕਮੇਟੀ ਹੈ। ਤੇ ਅ, ਸ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਹਾਂਜੀ, ਤੇ ਕਿਵੇਂ ਵਾਰਦਾਤ ਹੁੰਦੀ ਹੈ ਜੀ, ਤੁਹਾਨੂੰ ਕਿਵੇਂ ਪਤਾ ਲੱਗਦਾ ਜੀ?
ਇਹ ਵਾਰਦਾਤ ਜਿਹੜੇ ਇੱਥੇ ਮੁੰਡੇ ਸੇਵਾ ਕਰਦੇ ਨੇ ਜੀ ਸਾਡੇ, ਉਹਨਾਂ ਨੂੰ ਮੈਂ ਟੈਲੀਫੋਨ ਕੀਤਾ ਵੀ ਇਸ ਤਰ੍ਹਾਂ ਜੀ ਗੁਰਦੁਆਰਾ ਸਾਹਿਬ ਖੁੱਲ੍ਹਾ ਹੈ ਤੇ ਗੱਲਾ ਟੁੱਟਿਆ ਹੋਇਆ, ਤੁਸੀਂ ਆ ਕੇ ਦੇਖੋ।
ਜੀ ਜੀ ਹੂੰ ਹੂੰ
ਤੇ ਮੁੰਡੇ ਨੇ ਸਵਾ ਕੁ ਚਾਰ ਵਜੇ ਪ੍ਰਕਾਸ਼ ਕੀਤਾ। ਉਹ ਜਦੋਂ ਫਿਰ ਅਸੀਂ ਆ ਕੇ ਦੇਖਿਆ, ਕੈਮਰਾ ਖੋਲ੍ਹ ਕੇ ਦੇਖਿਆ ਤਾਂ ਇਹ ਵਾਰਦਾਤ ਸਾਢੇ ਕੁ ਬਾਰਾਂ ਵਜੇ ਦੀ ਹੈ।
ਜੀ
ਇਹ ਜਿਹੜਾ ਚੋਰ ਹੈ ਸਾਢੇ ਕੁ ਬਾਰਾਂ ਵਜੇ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੋਇਆ।
ਹੂੰ
ਇੱਥੇ ਦੇਖ ਕੇ ਉਹ ਦਰਵਾਜ਼ੇ ਦਰਵੂਜ਼ੇ ਭੰਨ ਭੁੰਨ ਕੇ ਦੇਖਿਆ ਵੀ ਇੱਥੇ ਮੇਰਾ ਬਣ ਨਹੀਂ ਰਿਹਾ, ਟੁੱਟ ਨਹੀਂ ਰਿਹਾ ਲੌਕ।
ਜੀ ਲਓ ਜੀ
ਫਿਰ ਉਹ ਬਾਹਰ ਚਲਾ ਗਿਆ। ਬਾਹਰ ਜਾ ਕੇ ਉਹ ਕੁਛ ਲੈ ਕੇ ਆਇਆ ਸਰੀਆ ਵਗੈਰਾ।
ਹੂੰ
ਫਿਰ ਉਹਨਾਂ ਖਿੱਚ ਧੂਹ ਕਰਕੇ ਆਪਣੀ ਜਿਵੇਂ ਵੀ ਜ਼ੋਰ ਲਾ ਕੇ ਉਹ ਲੋਕ ਤੋੜਿਆ।
ਜੀ
ਲੋਕ ਤੋੜ ਕੇ ਫਿਰ ਉਹਨਾਂ ਅੰਦਰ ਗੱਲਾ ਜਿਹੜਾ ਗੱਲਾ ਤੋੜਿਆ, ਗੱਲਾ ਤੋੜ ਕੇ ਗੱਲੇ ਚੋਂ ਮਾਇਆ ਕੱਢੀ ਹੈ।
ਜੀ ਜੀ
ਪਰ ਮਹਾਰਾਜ ਦੀ ਕਿਰਪਾ ਰਹੀ ਕਿ ਉਹਨਾਂ ਕਿਸੇ ਕਿਸਮ ਦੀ ਕੋਈ ਬੇਅਦਬੀ ਨਹੀਂ ਕੀਤੀ, ਕੇਵਲ ਤੇ ਕੇਵਲ ਮਾਇਆ ਕੱਢੀ ਹੈ।
ਜੀ
ਪਰ ਮੈਂ ਫਿਰ ਵੀ ਇਸ ਘਟਨਾ ਨੂੰ ਮੰਦਭਾਗੀ ਘਟਨਾ ਕਹਾਂਗਾ।
ਜੀ
ਮੈਂ ਇਹ ਵੀ ਕਹਾਂਗਾ, ਸਿਆਣੇ ਕਹਿੰਦੇ ਨੇ ਕਿ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਹੈ। ਚੋਰੀਆਂ ਭਾਵੇਂ ਕਰਦੇ ਨੇ ਲੋਕ, ਕਰਨੀਆਂ ਨਹੀਂ ਚਾਹੀਦੀਆਂ, ਪਰ ਗੁਰੂ ਘਰ, ਮੰਦਰ, ਐਸੇ ਜਿਹੜੇ ਧਾਰਮਿਕ ਸਥਾਨ ਨੇ, ਇਹਨਾਂ ਤੋਂ ਜ਼ਰੂਰ ਗੁਰੇਜ਼ ਕਰਨਾ ਚਾਹੀਦਾ।
ਹੂੰ ਧਾਰਮਿਕ ਜੀ
ਇਹਨਾਂ ਵਿੱਚ ਇਹੋ ਜਿਹੀ ਹਰਕਤ ਨਹੀਂ ਕਰਨੀ ਚਾਹੀਦੀ।
ਜੀ ਜੀ ਤੇ ਤੁਸੀਂ ਬਹੁਤ ਵਧੀਆ ਗੱਲ ਕਰੀ ਹੈ ਵੀ ਚੋਰੀ ਦੀ ਵਾਰਦਾਤ ਪਹਿਲਾਂ ਤਾਂ ਕਰਨੀ ਨਹੀਂ ਚਾਹੀਦੀ। ਉਸ ਚੋਰਾਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਤੁਸੀਂ ਜੇ ਕੋਈ ਨਿਸ਼ਾਨਾ ਬਣਾਉਣਾ ਹੈ, ਕੋਈ ਜ਼ਿਆਦਾ ਪੈਸੇ ਵਾਲਾ ਜੇ ਤੁਹਾਡੇ ਕੋਲ ਨਹੀਂ ਸਰਦਾ ਤਾਂ ਤੁਸੀਂ ਉਸ ਪੈਸੇ ਵਾਲੇ ਨੂੰ ਬਣਾਓ। ਜੇ ਫਿਰ ਗੁਰੂ ਘਰ ਦੇ ਵਿੱਚ ਕੋਈ ਪੰਜ ਦਸ ਰੁਪਈਏ ਜੇ ਚੜਾਉਂਦਾ ਤਾਂ ਉਹ ਬਹੁਤ ਮਨੋਕਾਮਨਾ ਲੈ ਕੇ ਚੜਾਉਂਦਾ ਹੈ, ਤੇ ਉਹ ਜਿਹੜੀ ਮਨੋਕਾਮਨਾ ਜਦੋਂ ਤੁਹਾਡੇ ਉੱਤੇ ਪੈਣਗੀਆਂ ਤਾਂ ਤੁਹਾਨੂੰ ਬਹੁਤ ਜਿਹੜਾ ਖਮਿਆਜ਼ਾ ਜਿਹੜਾ ਉਹਦਾ ਭੁਗਤਣਾ ਪਊਗਾ। ਤੇ ਉਹਦੇ ਵਿੱਚ ਇੱਕ ਜਿਹੜੀ ਵੱਡੀ ਇਮਾਰਤ ਆਪਾਂ ਨੂੰ ਦੇਖਣ ਨੂੰ ਮਿਲਦੀ, ਉਹਦੇ ਵਿੱਚ ਇੱਕ ਮੰਜਾ ਟੰਗਿਆ ਮਿਲਦਾ, ਤਾਂ ਉਹ ਕੀ ਉਹਦਾ ਕਿਵੇਂ ਸੋਚ ਰਹੇ ਹੋ ਤੁਸੀਂ ਉਹਨੂੰ ਲੈ ਕੇ?
ਉਸ ਚੋਰ ਦਾ ਮਕਸਦ ਸੀ ਕਿ ਬਿਲਡਿੰਗ ਬੜੀ ਵਧੀਆ ਬਣੀ ਹੋਈ ਹੈ, ਵੱਡੀ ਬਿਲਡਿੰਗ ਹੈ, ਪ੍ਰਕਾਸ਼ ਸ਼ਾਇਦ ਉੱਪਰ ਹੋਵੇਗਾ, ਪਰ ਬਿਲਡਿੰਗ ਅਜੇ ਅਧੂਰੀ ਹੈ, ਕੰਮ ਚੱਲ ਰਿਹਾ।
ਜੀ ਜੀ ਹੂੰ ਜੀ ਜੀ
ਉਹ ਅੰਦਰ ਮੰਜੇ ਰਾਹੀਂ ਅੰਦਰ ਗਿਆ। ਜਦੋਂ ਉਹਨਾਂ ਅੰਦਰ ਜਾ ਕੇ ਦੇਖਿਆ ਕਿ ਇੱਥੇ ਤਾਂ ਅਜੇ ਕੰਮ ਚੱਲ ਰਿਹਾ, ਬਿਲਡਿੰਗ ਪੂਰੀ ਨਹੀਂ ਬਣੀ।
ਹੂੰ
ਫਿਰ ਉਹ ਉੱਥੋਂ ਨਿਕਲ ਕੇ ਆਣ ਕੇ ਜਿੱਥੇ ਪ੍ਰਕਾਸ਼ ਹੈ ਇੱਧਰ ਇੱਥੇ ਆਇਆ।
ਜੀ ਜੀ
ਇੱਥੇ ਆਣ ਕੇ ਫਿਰ ਉਹਨਾਂ ਤਾਲਾ ਤੋੜ ਕੇ ਗੱਲਾ ਤੋੜਿਆ ਤੇ ਗੱਲਾ ਤੋੜ ਕੇ ਗੱਲੇ ਚੋਂ ਮਾਇਆ ਕੱਢੀ ਹੈ।
ਜੀ ਹਾਂ ਹਾਂ ਜੀ
ਤੇ ਉਹਦਾ ਮਕਸਦ ਸੀ ਮਾਇਆ ਕੱਢਣੀ, ਤੇ ਮਾਇਆ ਕੱਢ ਕੇ ਉਹ ਫਿਰ ਵਾਪਸ ਚਲਾ ਗਿਆ।
ਹੂੰ
ਤੇ ਮੈਂ ਫਿਰ ਬੇਨਤੀ ਕਰਦਾ ਇਹਨਾਂ ਲੋਕਾਂ ਨੂੰ ਕਿ ਇਹੋ ਜਿਹੇ ਮਾੜੇ ਕੰਮ ਕਰਨ ਨਾਲ ਕਦੇ ਵੀ ਬੰਦੇ ਦਾ ਘਰ ਪੂਰਾ ਨਹੀਂ ਹੁੰਦਾ।
ਜੀ
ਮਿਹਨਤ ਕਰੋ, ਨੌਕਰੀ ਕਰੋ, ਭਾਵੇਂ ਦਿਹਾੜੀ ਕਰੋ, ਜੋ ਮਹਾਰਾਜ ਦਿੰਦਾ ਉਹਦੇ ਤੇ ਬਰਕਤਾਂ ਪੈਂਦੀਆਂ ਨੇ, ਪਰ ਇਹੋ ਜਿਹੇ ਗਲਤ ਕੰਮਾਂ 'ਚ ਬਰਕਤ ਕਦੇ ਨਹੀਂ ਹੁੰਦੀ।
ਜੀ
ਸੋ ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ, ਇਹਨਾਂ ਲੋਕਾਂ ਨੂੰ ਪੁੱਠੇ ਕੰਮ ਕਰਨ ਤੋਂ ਗੁਰੇਜ਼ ਕਰੋ।
ਜੀ ਜੀ ਤੇ ਇੱਕ ਰੋਡ ਮਿਲਦੀ ਹੈ ਟਰੈਕਟਰ ਦੀ ਹੁੱਕ ਦੇ ਵਿੱਚ, ਜਿਹੜੀ ਰੋਡ ਆ ਉਹ ਵੀ ਦੇਖਣ ਨੂੰ ਮਿਲਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਲੱਗਦੀ ਹੈ, ਉਹ ਰੋਡ ਕਿੱਥੋਂ ਆਈ ਹੈ ਜੀ?
ਇਹ ਰੋਡ ਜਿਹੜੀ ਮਿਲੀ ਹੈ ਤੇ ਗੁਟਕਾ ਵੀ ਮਿਲਿਆ ਜਿਹੜਾ ਟਰੈਕਟਰ ਦਾ, ਉਹ ਨਾਲ ਸਾਡੇ ਬਾੜਾ ਹੈ ਪਿੰਡ ਵਾਲਿਆਂ ਦਾ ਹੀ, ਤੇ ਉੱਥੇ ਪਹਿਲਾਂ ਉੱਧਰ ਵੜਿਆ, ਉੱਧਰ ਵੜ ਕੇ ਉਹਨਾਂ ਉੱਥੋਂ ਰੋਡ ਚੱਕੀ ਆ ਵੀ ਮੈਂ ਰੋਡ ਦੇ ਨਾਲ ਤਾਲੇ ਵਗੈਰਾ ਤੋੜਾਂ, ਤੇ ਟਰੈਕਟਰ ਦਾ ਗੁਟਕਾ ਵੀ ਚੱਕਿਆ ਆਪਣੀ ਮਦਦ ਦੇ ਵਾਸਤੇ, ਮੇਰੀ ਮਦਦ ਹੋ ਸਕੇ ਕਿਸੇ ਤਰੀਕੇ ਨਾਲ।
ਹੂੰ ਜੀ ਜੀ ਹੂੰ ਜੀ। ਜੀ।
ਉਹ ਇਸ ਕਰਕੇ ਅੰਦਰ ਲੈ ਕੇ ਆਇਆ ਉਹਨਾਂ ਦੇ ਉੱਧਰੋਂ ਨਿਕਲ ਕੇ, ਪਰ ਉਹਦੇ ਉਹਨੇ ਕਿਵੇਂ ਤੋੜਿਆ ਪਤਾ ਨਹੀਂ, ਗੱਲਾ ਜ਼ਰੂਰ ਉਹਨਾਂ ਜਿਹੜੇ ਅੰਦਰ ਸ਼ਾਸਤਰ ਪਏ ਨੇ, ਤੀਰ ਵਗੈਰਾ, ਉਹਨਾਂ ਦੀ ਮਦਦ ਲੈ ਕੇ ਗੱਲਾ ਤੋੜਿਆ ਤੇ ਮਾਇਆ ਕੱਢੀ ਉਹਦੇ ਚੋਂ।
ਹੂੰ। ਜੀ। ਜੀ।
ਮਾਇਆ ਕੱਢ ਕੇ ਉਹ ਇੱਕ ਵਜੇ ਤੋਂ ਬਾਅਦ ਇੱਕ ਵਜੇ ਤਕਰੀਬਨ ਇੱਕ ਵਜੇ ਦੇ ਨੇੜੇ ਤੇੜੇ ਉਹ ਬਾਹਰ ਚਲਾ ਗਿਆ।
ਜੀ। ਤੇ ਉਰੇ ਕੈਮਰੇ ਦੀ ਜਿਹੜੀ ਹੈ ਅ, ਨਿਗਰਾਨੀ ਰੱਖੀ ਹੋਈ ਹੈ, ਤਕਰੀਬਨ ਸੀਸੀਟੀ ਕੈਮਰੇ ਲੱਗੇ ਹੋਏ ਜੀ ਆਪਣੇ?
ਸੀਸੀਟੀਵੀ ਕੈਮਰੇ ਲੱਗੇ ਨੇ ਜੀ, ਉਹਦੇ ਤਾਂ ਕੱਢੀ ਆ ਵੀਡੀਓ ਬਣੀ ਹੋਈ ਹੈ।
ਜੀ।
ਉਹ ਵੀਡੀਓ 'ਚ ਦੇਖਿਆ ਬੰਦਾ ਸਿਰ ਤੋਂ ਮੋਨਾ, ਉਹਨਾਂ ਕੱਪੜਾ ਬੰਨਿਆ, ਮੂੰਹ ਤੇ ਵੀ ਚਿੱਟਾ ਰੁਮਾਲ ਬੰਨਿਆ ਤਾਂ ਕਿ ਮੇਰੀ ਪਛਾਣ ਨਾ ਹੋ ਸਕੇ, ਤੇ ਲੰਗ ਮਾਰ ਕੇ ਵੀ ਤੁਰਦਾ ਜਿਹੜਾ ਵੀਡੀਓ ਦੇ ਵਿੱਚ ਆਇਆ।
ਜੀ। ਹੂੰ। ਜੀ।
ਤੇ ਬੰਦਾ ਇੱਥੇ ਮੇਰਾ ਖਿਆਲ ਲੋਕਲ ਨਹੀਂ ਹੋ ਸਕਦਾ ਕਿਉਂਕਿ ਪਛਾਣ ਕੋਈ ਹੋਈ ਨਹੀਂ, ਉਸ ਸ਼ਾਇਦ ਬਾਹਰ ਦਾ ਬੰਦਾ ਜਿਹੜਾ ਅਨਨੋਨ ਜਿਹੜੇ ਨੇ ਵਾਰਦਾਤ ਕੀਤੀ ਹੈ।
ਹੂੰ। ਠੀਕ ਹੈ। ਹੂੰ।
ਸਾਡੇ ਆਪਣੇ ਜਿਹੜੇ ਨਗਰ ਦੇ ਲੋਕ ਨੇ ਬਹੁਤ ਹੀ ਧਾਰਮਿਕ ਖਿਆਲਾਂ ਦੇ ਲੋਕ ਨੇ, ਸ਼ੁਰੂ ਤੋਂ ਗੁਰਦੁਆਰਾ ਮੰਦਰ ਮਸਜਿਦ ਨੂੰ ਮੰਨਣ ਵਾਲੇ ਲੋਕ ਨੇ, ਰੱਬ ਦਾ ਸਤਿਕਾਰ ਕਰਦੇ ਨੇ, ਰੋਜ਼ ਗੁਰਦੁਆਰਾ ਸਾਹਿਬ ਆਉਂਦੇ ਨੇ ਤੇ ਸੇਵਾ ਪਾਣੀ ਵੀ ਜਿੰਨੀ ਹੋ ਸਕਦੀ ਸਾਰੇ ਲੋਕ ਰਲ ਮਿਲ ਕੇ ਸਾਰਾ ਨਗਰ ਕਰਦਾ।
ਜੀ। ਜੀ। ਤੇ ਜਿਹੜੀ ਇਹ ਵਾਰਦਾਤ ਹੈ, ਉਹ ਆਪਾਂ ਪੁਲਿਸ ਨੂੰ ਕੋਈ ਇਤਲਾਹ ਦਿੱਤੀ ਹੈ ਜੀ?
ਹਾਂਜੀ, ਅਸੀਂ ਪੁਲਿਸ ਨੂੰ ਟੈਲੀਫੋਨ ਕੀਤਾ ਸੀ, ਪੁਲਿਸ ਆਈ ਹੈ, ਉਹ ਮੌਕਾ ਦੇਖ ਕੇ ਗਈ ਹੈ ਤੇ ਹੁਣ ਅਸੀਂ ਉਹਨਾਂ ਕੋਲ ਕਹਿੰਦੇ ਵੀ ਆਣ ਕੇ ਤੁਸੀਂ ਕੰਪਲੇਂਟ ਕਰਾਓ, ਸਾਡੀ ਕਮੇਟੀ ਅਸੀਂ ਸਾਰੇ ਜਾਵਾਂਗੇ ਤੇ ਕੰਪਲੇਂਟ ਵੀ ਕਰਾਵਾਂਗੇ ਤਾਂ ਕਿ ਅੱਗੇ ਨੂੰ ਕੋਈ ਐਸੀ ਵਾਰਦਾਤ ਨਾ ਸਾਡੇ ਪਿੰਡ 'ਚ ਨਾ ਤੇ ਸਾਡੇ ਇਲਾਕੇ 'ਚ ਕਿਤੇ ਵੀ ਹੋਣ ਤੋਂ ਗੁਰੇਜ਼ ਨਾ ਹੋ ਸਕੇ।
ਜੀ। ਜੀ। ਹੂੰ। ਜੀ। ਤੇ ਜੇ ਆਪਾਂ ਪੈਸੇ ਦੀ ਗੱਲ ਕਰੀਏ, ਉਹਦੇ ਤੇ ਅਮਾਉਂਟ ਦੀ ਗੱਲ ਕਰੀਏ, ਕਿੰਨੇ ਕੁ ਜਿਹੜਾ ਗੁਰੂ ਘਰ ਦੇ ਵਿੱਚ ਤਕਰੀਬਨ ਆਮ ਸੰਗਰਾਂਦ ਤੋਂ ਸੰਗਰਾਂਦ ਦੀ ਜਿਹੜੀ ਹੈ ਗੋਲਕ ਕੱਢੀ ਜਾਂਦੀ ਹੈ, ਤੇ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਅਸੀਂ ਹਰ ਸੰਗਰਾਂਦ ਦੇ ਸੰਗਰਾਂਦ ਗੱਲਾ ਖੋਲ੍ਹਦੇ ਹਾਂ ਜੀ ਤੇ ਉਹਦੇ 'ਚ ਕੰਮ ਚੱਲਦਾ, ਮਾਇਆ ਅਸੀਂ ਐਸਟੀਮੇਟ ਨਹੀਂ ਲਾ ਸਕਦੇ, ਪਰ ਸਾਡਾ ਜਿਹੜਾ ਅੰਦਾਜ਼ਾ ਉਹ ਚਾਰ ਪੰਜ ਹਜ਼ਾਰ ਰੁਪਏ ਦੇ ਨੇੜੇ ਤੇੜੇ ਮਾਇਆ ਹੁੰਦੀ ਹੈ।
ਜੀ। ਜੀ।
ਪਰ ਇਸ ਸੰਗਰਾਂਦ ਨੂੰ ਸੋਲਾਂ ਤਰੀਕ ਨੂੰ ਗੋਲਕ ਖੋਲ੍ਹੀ ਸੀ ਤੇ ਪੰਦਰਾਂ ਸੋਲਾਂ ਦਿਨ ਹੋਏ ਨੇ ਅਜੇ, ਇਹਦੇ 'ਚ ਜੋ ਕੁਛ ਹੋ ਸਕਦਾ ਮਹਾਰਾਜ ਹੀ ਜਾਣਦਾ, ਅਸੀਂ ਨਹੀਂ ਦੱਸ ਸਕਦੇ ਕਿ ਇੰਨੀ ਕੁ ਮਾਇਆ ਹੋ ਸਕਦੀ।
ਜੀ। ਹੂੰ। ਜੀ। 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 ਕਿੰਨੀ ਕੁ ਮਸਲ। ਤੇ ਜਿਵੇਂ ਇਹ ਅੱਜ ਵਾਰਦਾਤ ਹੁੰਦੀ ਹੈ ਪਿੰਡ Dakala ਦੇ ਵਿੱਚ, ਰੂਪਨਗਰ ਜ਼ਿਲ੍ਹੇ ਦੇ ਵਿੱਚ ਹੁੰਦੀ ਹੈ, ਬੜੀ ਹੀ ਮੰਦਭਾਗੀ ਜਿਹੜੀ ਖਬਰ ਹੈ, ਪਰ ਪ੍ਰਮਾਤਮਾ ਦਾ ਸ਼ੁਕਰ ਹੈ ਕੋਈ ਬੇਅਦਬੀ ਬੰਦੇ ਨੇ ਵੱਲੋਂ ਨਹੀਂ ਕੀਤੀ ਗਈ ਹੈ। ਸਿਰ ਢੱਕ ਕੇ, ਜਿਵੇਂ ਦੱਸਿਆ ਗਿਆ, ਸਿਰ ਢੱਕਿਆ ਹੈ, ਮੂੰਹ ਢੱਕਿਆ, ਉਸ ਬੰਦੇ ਨੇ ਚੋਰੀ ਨੂੰ ਅੰਜਾਮ ਦਿੱਤਾ ਗਿਆ। ਤੇ ਤੁਸੀਂ ਜਿਹੜੀ ਹੋਰ ਸੰਗਤ ਦਾ ਗੁਰਦੁਆਰਾ ਗੁਰਦੁਆਰਾ ਸਾਹਿਬ ਦੇ ਜਿਹੜੇ ਸੇਵਾਦਾਰ ਹੈ, ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਇਸ ਨੂੰ ਵਾਰਦਾਤ ਨੂੰ ਲੈ ਕੇ?
ਇਸ ਵਾਰਦਾਤ ਨੂੰ ਮੁੱਖ ਰੱਖਦੇ ਮੈਂ ਤਾਂ ਬੇਨਤੀ ਨਗਰ ਨੂੰ, ਸੇਵਾਦਾਰ ਨੂੰ ਇਹੀ ਕਰਦਾ ਕਿ ਆਪਾਂ ਸਾਰੇ ਅਵੇਅਰ ਹੋਈਏ ਤੇ ਜਿਸ ਤਰ੍ਹਾਂ ਵੀ ਜਿੰਨਾ ਵੀ ਹੋ ਸਕਦਾ ਜਿੰਨੇ ਵੀ ਸਾਡੇ ਪਿੰਡ ਧਾਰਮਿਕ ਸਥਾਨ ਨੇ ਉਹਨਾਂ ਦੀ ਨਿਗਰਾਨੀ ਕਰੀਏ, ਰਾਤ ਨੂੰ ਮੁੰਡਿਆਂ ਦੀ ਡਿਊਟੀ ਲਾਈਏ ਸੇਵਾਦਾਰਾਂ ਦੀ ਕਿ ਉਹ ਗੁਰਦੁਆਰਾ ਸਾਹਿਬ ਵਿਖੇ ਸੌਣ।
ਜੀ। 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 ਜੀ।
ਪਹਿਲਾਂ ਵੀ ਸਾਡੇ ਮੁੰਡੇ ਜਿਹੜੇ ਨੇ ਉਹ ਦੋ ਦੋ ਕਰਕੇ ਰੋਜ਼ ਗੁਰਦੁਆਰਾ ਸਾਹਿਬ ਹੀ ਸੌਂਦੇ ਨੇ, ਪਰ ਜਦੋਂ ਕਿਤੇ ਮੰਦਭਾਗੀ ਕੋਈ ਘਟਨਾ ਵਰਤਣੀ ਹੁੰਦੀ ਹੈ ਉਹਦਾ ਸਮਾਂ ਬਣ ਜਾਂਦਾ ਤੇ ਮੁੰਡੇ ਨਹੀਂ ਸੌਂਏ ਕਿਸੇ ਕਾਰਨ ਕਰਕੇ ਤੇ ਅੱਜ ਉਹ ਵਾਰਦਾਤ ਹੋ ਗਈ।
ਜੀ। ਬਣ ਜਾਂਦਾ।
ਪਰ ਅਸੀਂ ਇਹੋ ਜਿਹਾ ਅੱਗੇ ਨੂੰ ਮਹਾਰਾਜ ਕਿਰਪਾ ਕਰੇ, ਸਾਰੇ ਨਗਰ ਤੇ ਮਿਹਰ ਕਰੇ, ਇਹੋ ਜਿਹੀ ਵਾਰਦਾਤ ਹੋਣ ਤੋਂ ਅਲਰਟ ਰਹਾਂਗੇ ਤੇ ਮੁੰਡੇ ਹਮੇਸ਼ਾ ਹੀ ਰਾਤ ਨੂੰ ਗੁਰਦੁਆਰਾ ਸਾਹਿਬ ਸੌਂਇਆ ਕਰਨਗੇ।
ਜੀ, ਧੰਨਵਾਦ ਜੀ।
ਤੇ ਅੱਜ ਦੀ ਜਿਹੜੀ ਬੜੀ ਹੀ ਮੰਦਭਾਗੀ ਖਬਰ ਹੈ, ਕਿਉਂਕਿ ਇਹ ਖਬਰ ਮੰਦਭਾਗੀ ਤਾਂ ਕਹਿੰਦੇ ਵੀ ਗੁਰੂ ਘਰ ਦੇ ਵਿੱਚ ਜਿੱਥੇ ਅਸੀਂ ਆਪਣੀਆਂ ਪੂਰੀਆਂ ਮਨੋਕਾਮਨਾ ਲੈ ਕੇ ਪਰਿਵਾਰ ਤੋਂ, ਬੱਚੇ ਤੋਂ ਜੰਮਣ ਤੋਂ ਲੈ ਕੇ ਬਜ਼ੁਰਗ ਜਿਹੜਾ ਘਰ 'ਚ ਬੈਠਾ ਉਹਦੀ ਜਿਹੜੀ ਮਨੋਕਾਮਨਾ ਗੁਰੂ ਘਰ ਦੇ ਵਿੱਚ ਆਪਾਂ ਸੀਸ ਨਵਾ ਕੇ ਜੋ ਵੀ ਤਿਲ ਫੁੱਲ ਆਪਾਂ ਚੜ੍ਹਾ ਕੇ ਉਸ ਗੁਰੂ ਮਾਤਾ ਦੇ ਅੱਗੇ ਆਪਾਂ ਉਹਨਾਂ ਨੂੰ ਅਰਦਾਸ ਕਰਦੇ ਹਾਂ ਵੀ ਹੇ ਪਰਮਾਤਮਾ, ਜਿਹੜੇ ਅਸੀਂ ਇਹ ਜੋ ਤਿਲ ਫੁੱਲ ਦਿੱਤਾ ਹੈ, ਸਾਡੇ ਪਰਮਾਤਮਾ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਜੋ ਅਸੀਂ ਮਾਲ ਡੰਗਰ ਰੱਖਿਆ ਉਹਦੀ ਸੁੱਖ ਸ਼ਾਂਤੀ ਬਖਸ਼ੇ। ਲੇਕਿਨ ਉਸ ਮਾਲ ਸੁੱਖ ਸ਼ਾਂਤੀ ਜਿਹੜੇ ਚੜਾਏ ਹੋਏ ਦਾਨ ਨੂੰ ਕੋਈ ਬੰਦਾ ਚੋਰੀ ਕਰਕੇ ਲੈ ਕੇ ਜਾਂਦਾ ਤਾਂ ਬਹੁਤ ਵੱਡਾ ਖਮਿਆਜ਼ਾ ਉਸ ਬੰਦੇ ਨੂੰ ਜਿਹੜਾ ਭੁਗਤਣਾ ਪੈਂਦਾ। ਤੇ ਉਸ ਚੋਰਾਂ ਨੂੰ ਵੀ ਅਸੀਂ ਆਗਾਹ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਜੇ ਚੋਰੀ ਕਰਨੀ ਹੈ, ਪਹਿਲੀ ਗੱਲ ਤਾਂ ਬਹੁਤ ਮਾੜੀ ਗੱਲ ਹੈ, ਚੋਰੀ ਨਹੀਂ ਕਰਨੀ ਚਾਹੀਦੀ। ਜੇ ਤੁਹਾਨੂੰ ਲੱਗਦਾ ਹੈ ਵੀ ਤੁਸੀਂ ਆਦਤ ਤੋਂ ਮਜਬੂਰ ਹੈ ਵੀ ਚੋਰੀ ਕਰਨ ਤੋਂ ਬਿਨਾਂ ਰਹਿ ਨਹੀਂ ਸਕਦੇ, ਤੁਹਾਨੂੰ ਰੋਟੀ ਨਹੀਂ ਪੱਕਦੀ, ਤਾਂ ਤੁਸੀਂ ਉਹਨਾਂ ਘਰਾਂ ਦੇ ਵਿੱਚ ਕਰੋ ਜਾ ਕੇ ਵੀ ਜਿੱਥੇ ਤੁਹਾਨੂੰ ਪਤਾ ਲੱਗੇ ਵੀ ਚੋਰੀ ਕਰਨ ਦਾ ਕੀ ਖਮਿਆਜ਼ਾ ਹੁੰਦਾ ਹੈ, ਕੀ ਜਦੋਂ ਜਦੋਂ ਤੁਸੀਂ ਫੜੇ ਜਾਂਦੇ ਆ ਤਾਂ ਤੁਸੀਂ ਬਹੁਤ ਵੱਡੀ ਮੁਸੀਬਤ ਦੇ ਵਿੱਚ ਹੁੰਦੇ ਆ। ਅਸੀਂ ਦੁਬਾਰੇ ਫੇਰ ਅਪੀਲ ਕਰਦੇ ਹਾਂ G STAR TV ਵੱਲੋਂ, ਕਿਉਂਕਿ ਇੱਦਾਂ ਦੀ ਵਾਰਦਾਤ ਪਿੰਡ Dakala ਦੇ ਵਿੱਚ ਹੋਈ ਹੈ, ਤਾਂ ਜੇ ਹੋਰ ਗੁਰਦੁਆਰਿਆਂ ਵਿੱਚ ਨਾ ਹੋਵੇ ਤਾਂ ਤੁਸੀਂ ਆਪਣੇ ਗੁਰਦੁਆਰਾ ਸਾਹਿਬ ਦੀ ਸੇਫਟੀ ਵੱਲੋਂ ਆਪਣੇ ਕੈਮਰੇ ਔਰ ਜਿਵੇਂ ਕਿ ਬਾਬਾ ਜੀ ਵੱਲੋਂ ਦੱਸਿਆ ਗਿਆ ਵੀ ਆਪਣੇ ਜਿਹੜੇ ਸੇਵਾਦਾਰ ਹੈ ਤੁਸੀਂ ਜ਼ਰੂਰ ਉਹਨਾਂ ਨੂੰ ਅਗਾਹ ਕਰਕੇ ਰੱਖੋ ਵੀ ਤਾਂ ਕਿ ਜਿਹੜੀ ਆਉਣ ਵਾਲੇ ਇਸ ਸੀਜ਼ਨ ਦੇ ਵਿੱਚ ਜਦੋਂ ਵਿਆਹ ਸ਼ਾਦੀ ਹੁੰਦੀ ਹੈ ਤਾਂ ਜਿਹੜੇ ਨਸ਼ੇੜੀ ਆ ਉਹਨਾਂ ਨੂੰ ਕਿਸੇ ਨਾ ਕਿਸੇ ਚੀਜ਼ ਦੀ ਲੋੜ ਹੁੰਦੀ ਆ। ਆਮ ਤੁਸੀਂ ਆਪਾਂ ਦੇਖਦੇ ਮੋਟਰਸਾਈਕਲ ਚੋਰੀਆਂ ਹੁੰਦੀਆਂ ਹੈ ਅਤੇ ਵਿਆਹ ਦੇ ਨੇੜੇ ਜਿਹੜੇ ਘਰ ਦੇ ਵਿੱਚ ਗਹਿਣੇ ਹੁੰਦੇ ਜਾਂ ਪੈਸੇ ਹੁੰਦੇ ਆ ਉਹਨਾਂ ਦੀ ਵੀ ਚੋਰੀਆਂ ਹੁੰਦੀਆਂ। ਲੇਕਿਨ ਇੱਦਾਂ ਦੇ ਜਿਹੜੇ ਸ਼ਾਤਰ ਚੋਰ ਚੋਰ ਹੈ ਉਹਨਾਂ ਨੂੰ ਆਪਾਂ ਤਾਂ ਹੀ ਨੱਥ ਪਾ ਸਕਦੇ ਜੇ ਅਸੀਂ ਆਪ ਅਵੇਅਰ ਹੋਵਾਂਗੇ। ਅਤੇ ਸਾਰਿਆਂ ਨੂੰ ਅਪੀਲ ਹੈ ਵੀ ਤੁਸੀਂ ਆਪਣੇ ਘਰ ਦੀ ਸੁੱਖ ਸ਼ਾਂਤੀ ਵਾਸਤੇ ਜਾਂ ਆਪਣੇ ਗੁਰਦੁਆਰਾ ਮੰਦਿਰਾਂ ਦੀ ਜਿਹੜੀ ਸੁੱਖ ਸ਼ਾਂਤੀ ਵਾਸਤੇ ਉਹਨਾਂ ਦੀ ਹਿਫਾਜ਼ਤ ਤਾਂ ਕਰ ਸਕਦੇ ਜੇ ਅਸੀਂ ਖੁਦ ਅਵੇਅਰ ਹੋਈਏ। ਤਾਂ ਤੁਸੀਂ ਸਾਰੇ ਹੀ ਆਪਣੇ ਤਤਪਰ ਹੋ ਕੇ ਗੁਰੂ ਘਰ ਦੇ ਵਿੱਚ ਆਪਣੀ ਸੇਵਾ ਦੇ ਵਿੱਚ ਜਿੱਥੇ ਤੁਸੀਂ ਦਿਨ ਦੇ ਵਿੱਚ ਜਾਂਦੇ ਉੱਥੇ ਵੀ ਜਿਵੇਂ ਕਿ ਦੱਸਿਆ ਜਾਂਦਾ ਵੀ ਅੱਜ ਦੋ ਚਾਰ ਦਿਨਾਂ ਤੋਂ ਕੋਈ ਪ੍ਰੋਬਲਮ ਕਰਕੇ ਜਿਹੜਾ ਸੇਵਾਦਾਰ ਉੱਥੇ ਨਹੀਂ ਸੌ ਸਕੇ, ਕਿਉਂਕਿ ਹਰ ਕਈ ਸਾਲਾਂ ਤੋਂ ਉਹ ਲਗਾਤਾਰ ਸੇਵਾ ਦੇ ਵਿੱਚ ਹਾਂ ਜੀ ਲੱਗੇ ਹੁੰਦੇ ਸੀ, ਉਹ ਰਾਤ ਨੂੰ ਜਿਹੜੇ ਗੁਰੂ ਘਰ ਦੇ ਵਿੱਚ ਹੀ ਸੌਂਦੇ ਸੀ। ਅਤੇ ਬੜੀ ਹੀ ਮੰਦਭਾਗੀ ਦੁਬਾਰੇ ਫਿਰ ਅਪੀਲ ਕਰਾਂਗੇ ਪੁਲਿਸ ਪ੍ਰਸ਼ਾਸਨ ਨੂੰ ਵੀ ਵੀ ਇੱਦਾਂ ਦੇ ਜਿਹੜੇ ਚੋਰ ਆ ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਉਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਗੁਰੂ ਘਰ ਦੇ ਵਿੱਚ ਜਿਹੜੀ ਇਮਾਰਤ, ਇਹ ਕਾਫੀ ਚਿਰ ਤੋਂ ਇਮਾਰਤ ਹੈ ਇਸ ਇਲਾਕੇ ਦੇ, ਤਕਰੀਬਨ ਮੈਂ ਕਹਾਂਗਾ ਛੋਟੇ ਜਿਹੇ ਪਿੰਡ ਦੇ ਵਿੱਚ ਬਹੁਤ ਵੱਡਾ ਜਿਹੜਾ ਗੁਰਦੁਆਰਾ ਬਣਨ ਜਾ ਰਿਹਾ ਅਤੇ ਉਹਦੀ ਉਸਾਰੀ ਵਾਸਤੇ ਕਿਥੇ ਬਾਹਰੋਂ ਕਲੈਕਸ਼ਨ ਕੀਤੀ ਜਾਂਦੀ ਹੈ, ਉੱਥੋਂ ਪਿੰਡ ਵਾਲੇ ਨੂੰ ਵੀ ਅਪੀਲ ਕੀਤੀ ਜਾਂਦੀ ਵੀ ਤੁਸੀਂ ਵੀ ਆਪਣੇ ਦਾਨ ਪੁੰਨ ਦੇ ਵਿੱਚ ਜੋ ਹਿੱਸਾ ਪਾ ਸਕਦੇ। ਲੇਕਿਨ ਉਹ ਦਾਨ ਪੁੰਨ ਜਦੋਂ ਕੋਈ ਚੋਰ ਲੈ ਜਾਂਦਾ ਹੈ ਤਾਂ ਬਹੁਤ ਮੁੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਵੱਡੀਆਂ ਵੱਡੀਆਂ ਇਮਾਰਤਾਂ ਉਹਨਾਂ ਨੂੰ ਟਾਈਮ ਲੱਗਦਾ ਹੈ। ਅਤੇ ਅੱਜ ਦੀ ਰਿਪੋਰਟ ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV Kirpal Singh Lohgarh.